ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਉਹਨਾਂ ਭੈਣ ਭਰਾਵਾਂ ਦਾ ਭਲਾ ਹੋ ਸਕੇ ਜਿੰਨੇ ਭੈਣ ਭਰਾਵਾਂ ਨੂੰ ਇਸ ਵੀਡੀਓ ਦੀ ਵੱਧ ਤੋਂ ਵੱਧ ਲੋੜ ਹੈ। ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ। ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੇ ਭੈਣ ਭਰਾ ਕਹਿ ਦਿੰਦੇ ਆ ਨਾ, ਸਾਡੀ ਤਾਂ ਕਿਸਮਤ ਬੜੀ ਮਾੜੀ ਆ, ਅਸੀਂ ਤਾਂ ਜਨਮ ਹੀ ਗਰੀਬੀ 'ਚ ਲਿਆ ਤੇ ਮੌਤ ਵੀ ਸਾਡੀ ਗਰੀਬੀ 'ਚ ਹੋਵੇਗੀ, ਇਹ ਉਹਨਾਂ ਦਾ ਵਹਿਮ ਹੈ। ਜੇਕਰ ਤੁਹਾਡਾ ਕਿਸੇ ਪੁਰਾਣੇ ਕਰਮਾਂ ਕਰਕੇ, ਪੂਰਬਲੇ ਕਰਮਾਂ ਕਰਕੇ ਤੁਹਾਨੂੰ ਜਨਮ ਗਰੀਬੀ 'ਚ ਮਿਲ ਗਿਆ, ਤਾਂ ਇਹ ਤੁਹਾਡੇ ਹੱਥ ਹੈ, ਤੁਸੀਂ ਅਮੀਰੀ ਵੀ ਪਾ ਸਕਦੇ ਹੋ। ਉਸ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਕੇ, ਉਸ ਪਾਤਸ਼ਾਹ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਰੱਖ ਕੇ ਤੁਸੀਂ ਸਭ ਕੁਝ ਕਰ ਸਕਦੇ ਹੋ, ਕਿਉਂਕਿ ਪਰਮਾਤਮਾ ਨੇ ਉੱਥੇ ਵੀ ਲਿਖਣ ਵਾਲਾ ਉਹੀ ਤੇ ਇੱਥੇ ਵੀ ਲਿਖਣ ਵਾਲਾ ਉਹੀ। ਜੇਕਰ ਤੁਹਾਨੂੰ ਉਸ ਪਰਮਾਤਮਾ ਨੂੰ ਖੁਸ਼ ਕਰਨ ਦੀ ਜੁਗਤੀ ਆਉਂਦੀ ਹੈ ਨਾ, ਤਾਂ ਦੁਨੀਆ ਦੀ ਕੋਈ ਐਸੀ ਚੀਜ਼ ਨਹੀਂ, ਐਸੀ ਸ਼ੈ ਨਹੀਂ ਜਿਹੜੀ ਤੁਹਾਨੂੰ ਨਹੀਂ ਮਿਲ ਸਕੇਗੀ। ਕਿਉਂਕਿ ਜੇਕਰ ਤੁਸੀਂ ਗੁਰੂ ਨੂੰ ਖੁਸ਼ ਕਰ ਲਿਆ, ਤਾਂ ਤੁਹਾਨੂੰ ਦੁਨੀਆ ਦੇ ਵਿੱਚ ਕੋਈ ਮਾਈ ਦਾ ਲਾਲ ਐਸਾ ਨਹੀਂ ਜਿਹੜਾ ਗਰੀਬੀ ਦੇ ਵਿੱਚ ਰੱਖ ਪਾਵੇਗਾ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਸਾਹਮਣੇ ਇੱਕ ਸੱਚੀ ਸਾਖੀ, ਇੱਕ ਸੱਚੀ ਘਟਨਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਜਿਹੜੀ ਇੱਕ ਸੱਚ ਹੈ, ਜਿਹੜਾ ਅੱਜ ਦੇ ਟਾਈਮ ਦੀ ਗੱਲ ਹੈ। ਇੱਕ ਬਹੁਤ ਹੀ ਗਰੀਬ ਘਰ ਸੀ ਜਿਹੜਾ ਸੰਗਰੂਰ ਦੇ ਲਾਗੇ ਸੀ। ਉਹ ਵੀਰ ਕਹਿੰਦਾ ਵੀ ਅਸੀਂ ਬਹੁਤ ਗਰੀਬ ਸੀ, ਸਾਡਾ ਪਿਓ ਛੋਟੇ ਹੁੰਦਿਆਂ ਹੀ ਮਰ ਗਿਆ, ਸਾਡੀ ਮਾਂ ਨੇ ਬੜੇ ਦੁੱਖਾਂ ਦੇ ਨਾਲ ਸਾਨੂੰ ਪਾਲਿਆ। ਅਸੀਂ ਗਰੀਬੀ ਦੇ ਵਿੱਚ ਹੀ ਕਹਿੰਦਾ ਪੜ੍ਹੇ ਲਿਖੇ ਸੀ ਤੇ ਗਰੀਬੀ ਦੇ ਵਿੱਚ ਹੀ ਸਾਰੇ ਕੰਮਕਾਰ ਕੀਤੇ। ਸਾਡੀ ਮਾਂ ਨੇ ਕਹਿੰਦਾ ਪਸ਼ੂ ਰੱਖੇ ਹੋਏ ਸੀ ਤੇ ਜਿਹੜੇ ਚਾਚੇ ਤਾਏ ਸੀ ਉਹ ਚੰਗੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਸੀ, ਤੇ ਅਸੀਂ ਨੇ ਜਾਂ ਤਾਂ ਅਸੀਂ ਆਪਣੇ ਘਰ ਦੇ ਵਿੱਚ ਪਸ਼ੂਆਂ ਦੇ ਸਿਰ ਤੇ ਪਸ਼ੂਆਂ ਨੂੰ ਸਾਂਭ ਸੰਭਾਲ ਕਰਕੇ, ਪਸ਼ੂਆਂ ਦਾ ਦੁੱਧ ਪਾ ਪਾ ਕੇ ਮਾੜਾ ਮੋਟਾ ਮੇਰੀ ਮਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਤੇ ਜਾਂ ਫਿਰ ਚਾਚੇ ਤਾਇਆਂ ਦੇ ਪਸ਼ੂ ਸੰਭਾਲੇ। ਇਸ ਤਰ੍ਹਾਂ ਸਾਡੀ ਸੁਰਤ ਸੰਭਲੀ। ਤੇ ਜਿਹੜੀ ਸਾਡੀ ਮਾਂ ਸੀ ਉਹ ਸਾਡੇ ਚਾਚੇ ਤਾਇਆਂ ਦੇ ਘਰ ਕੰਮਕਾਰ ਕਰਕੇ ਸਾਡੇ ਰੋਟੀ ਖਾਣ ਪੀਣ ਦੀ ਰੋਟੀ ਦਾ ਹੀਲਾ ਵਸੀਲਾ ਕਰ ਲਿਆ ਕਰਦਾ ਸੀ। ਇਸ ਤਰ੍ਹਾਂ ਅਸੀਂ ਦੋਵੇਂ ਭਰਾ, ਅਸੀਂ ਦੋ ਭਰਾ ਸੀਗੇ, ਇੱਕ ਭਰਾ ਨੇ 10ਵੀਂ ਕਰ ਲਈ ਤੇ ਇੱਕ ਨੇ 12ਵੀਂ ਕਰ ਲਈ। ਨੌਕਰੀ ਸਾਨੂੰ ਕਿੱਥੇ ਮਿਲਣੀ ਸੀ, ਕਿਉਂਕਿ ਅਸੀਂ ਗਰੀਬੀ ਦੇ ਵਿੱਚ ਬਚਪਨ ਕੱਟਿਆ ਸੀ। ਉਹ ਵੀਰ ਕਹਿੰਦਾ ਤੇ ਗਰੀਬੀ ਦੇ ਵਿੱਚ ਸਾਡੀ ਕਹਿੰਦਾ ਜਵਾਨੀ ਸ਼ੁਰੂ ਹੋ ਗਈ। ਪਰ ਗੁਰੂ ਦੀ ਨਦਰ ਕਿਰਪਾ ਬਖਸ਼ਿਸ਼ ਐਸੀ ਹੋਈ ਕਿ ਅਸੀਂ ਪਿੰਡ ਦੇ ਗੁਰਦੁਆਰੇ ਵੱਲ ਜਾਣ ਲੱਗ ਪਏ। ਜਦੋਂ ਕਹਿੰਦੇ ਪਰਮਾਤਮਾ ਨੇ ਸੁਣਨਾ ਹੋਵੇ ਨਾ, ਤਾਂ ਸਾਡੇ ਤੇ ਪਰਮਾਤਮਾ ਹੀ ਮਿਹਰ ਕਰਦਾ ਹੈ, ਸਾਡੀ ਸੁਰਤ ਨੂੰ ਵੀ ਉਸ ਵੱਲ ਮੋੜਦਾ ਜੋ ਸਾਡੇ ਲਈ ਚੰਗਾ ਹੋਵੇ। ਉਹ ਵੀਰ ਕਹਿੰਦਾ ਵੀ ਮੈਂ ਨਾ ਪਿੰਡ ਦੇ ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ। ਮੈਂ ਰੋਜ਼ ਜਾ ਕੇ ਸਵੇਰੇ ਝਾੜੂ ਫੇਰਨਾ, ਉੱਥੇ ਗੁਰਦੁਆਰੇ ਪਾਣੀ ਨਾਲ ਸਾਰੇ ਗੁਰਦੁਆਰੇ ਨੂੰ ਪਾਣੀ ਨਾਲ ਧੋ ਦੇਣਾ ਜਾਂ ਫਿਰ ਪੋਚਾ ਲਾ ਦੇਣਾ। ਹੁਣ ਮੈਨੂੰ ਲੋਕ ਵੀ ਚੰਗਾ ਕਹਿਣ ਲੱਗ ਪਏ, ਪਰ ਗਰੀਬੀ ਓਨੀ ਹੀ ਸੀ। ਗਰੀਬੀ ਮੇਰੇ ਘਰ ਦੇ ਵਿੱਚ ਅੱਤ ਦੀ ਸੀ। ਮੇਰੀ ਮਾਂ ਨੇ ਕਹਿਣਾ ਵੀ ਪੁੱਤ, ਗੁਰੂ ਤੇ ਵਿਸ਼ਵਾਸ ਰੱਖਿਓ, ਗੁਰੂ ਨੇ ਸਭ ਕੁਝ ਦੇਣਾ। ਮੈਂ ਸਾਰੀ ਜਵਾਨੀ ਆਪਣੀ ਉਸ ਗੁਰੂ ਦੇ ਸਿਰ ਤੇ ਕੱਟ ਦਿੱਤੀ। ਪਤਾ ਨਹੀਂ ਕੈਸੇ ਮੈਂ ਕਰਮ ਕੀਤੇ ਸੀ ਕਿ ਮੈਨੂੰ ਸੁੱਖ ਮਿਲਿਆ ਹੀ ਨਹੀਂ। ਕੀ ਪਤਾ ਮੈਨੂੰ ਤੁਹਾਡੇ ਸਿਰ ਤੇ ਸੁੱਖ ਮਿਲ ਜੇ, ਪਰ ਤੁਸੀਂ ਡਾਮਾਡੋਲ ਨਹੀਂ ਹੋਣਾ। ਮੈਂ ਤੁਹਾਨੂੰ ਵੱਡਿਆਂ ਕਰ ਦਿੱਤਾ ਤੇ ਹੁਣ ਤੁਸੀਂ ਗੁਰੂ ਦਾ ਪੱਲਾ ਫੜ ਕੇ ਅੱਗੇ ਗਾਂਹ ਤੁਰਨਾ ਤੇ ਇਸ ਗਰੀਬੀ ਨੂੰ ਦੂਰ ਕਰਨਾ। ਇੱਕ ਵਾਰ ਤੇ ਇਦਾਂ ਹੋਇਆ ਕਿ ਸਾਡੇ ਕੋਲ ਕਿਸੇ ਨਵੇਂ ਵਿਆਹ ਤੇ ਜਾਣ ਵਾਸਤੇ ਕੱਪੜੇ ਵੀ ਨਹੀਂ ਹੁੰਦੇ ਸੀ। ਸਾਡੇ ਚਾਚੇ ਦਾ ਇੱਕ ਵਾਰ ਵਿਆਹ ਸੀ ਤੇ ਸਾਡੇ ਕੋਲੇ ਨਾ ਕੱਪੜੇ ਪਾਉਣ ਨੂੰ ਨਹੀਂ ਸੀ। ਉਸ ਟਾਈਮ ਨਾ ਲੋਕੀ ਬੱਸਾਂ ਦੇ ਵਿੱਚ ਜੰਜ ਜਾਇਆ ਕਰਦੇ ਸੀ। ਜਦੋਂ ਬਰਾਤ ਆਈ ਨਾ, ਬੱਸਾਂ ਆਈਆਂ, ਦੋ ਬੱਸਾਂ ਆ ਗਈਆਂ, ਜਿਸ ਦੇ ਵਿੱਚ ਸਾਰਿਆਂ ਨੇ ਬੈਠਣਾ ਸੀ ਜਿਹੜੇ ਬਰਾਤੀ ਆਏ ਸੀ। ਤੇ ਕਹਿੰਦੇ ਵੀ ਮੇਰੇ ਕੋਲੇ ਨਾ ਦੋਵੇਂ ਭਰਾਵਾਂ ਕੋਲੇ, ਸਾਡੇ ਕੋਲੇ ਕੱਪੜੇ ਨਹੀਂ ਸੀ ਵਿਆਹ ਜਾਣ ਦੇ ਲਈ। ਅਸੀਂ ਦੋਵੇਂ ਭਰਾਵਾਂ ਨੇ ਕੀ ਕੀਤਾ ਵੀ ਜਿਹੜੇ ਸਾਡੀ ਸਕੂਲ ਦੀ ਵਰਦੀ ਸੀ ਨਾ, ਅਸੀਂ ਉਸੇ ਵਰਦੀ ਦੇ ਸਮੇਤ ਕਹਿੰਦੇ ਅਸੀਂ ਬੱਸ ਦੇ ਵਿੱਚ ਬੈਠ ਗਏ। 2 ਕੁ ਕਿਲੋਮੀਟਰ ਬੱਸ ਦੂਰ ਗਈ ਨਾ, ਕਹਿੰਦੇ ਸਾਡੇ ਚਾਚੇ ਨੂੰ ਪਤਾ ਲੱਗ ਗਿਆ ਵੀ ਅਸੀਂ ਦੋਵੇਂ ਭਰਾ ਵਰਦੀ ਦੇ ਨਾਲ ਕਹਿੰਦਾ ਬੱਸ ਦੇ ਵਿੱਚ ਬੈਠ ਗਏ ਬਰਾਤ ਵਾਲੀ ਦੇ ਵਿੱਚ। ਤਾਂ ਸਾਡੇ ਚਾਚੇ ਨੇ 2 ਕਿਲੋਮੀਟਰ ਦੂਰ ਤੇ ਜਾ ਕੇ ਅੱਗੇ ਗੱਡੀ ਲਾ ਕੇ ਨਾ ਬੱਸ ਵਾਲੇ ਨੂੰ ਰੋਕ ਲਿਆ ਤੇ ਕਹਿੰਦਾ ਇਸ ਦੇ ਵਿੱਚੋਂ ਇਹ ਦੋਵੇਂ ਬੱਚਿਆਂ ਨੂੰ ਕੱਢੋ, ਕਿਉਂਕਿ ਕਦੀ ਵਿਆਹ ਦੇ ਵਿੱਚ ਵੀ ਕਹਿੰਦੇ ਵਰਦੀ ਵਾਲੇ ਕੱਪੜੇ ਪਾ ਕੇ ਜਾਈਦਾ। ਸਾਡੇ ਚਾਚੇ ਨੇ ਸਾਨੂੰ ਬੜੇ ਗੁੱਸੇ ਦੇ ਨਾਲ ਉੱਥੋਂ ਕਹਿੰਦਾ ਲਾਹ ਦਿੱਤਾ ਰਾਹ ਦੇ ਵਿੱਚ। ਤੇ ਅਸੀਂ ਦੋਵੇਂ ਭਰਾ ਕਹਿੰਦਾ ਰੋਂਦੇ ਹੋਏ ਨਾ ਵੀ ਸਾਡੇ ਕੋਲੇ ਕੱਪੜੇ ਨਹੀਂ, ਰੋਂਦੇ ਹੋਏ ਤੁਰੇ ਆਏ 2 ਕਿਲੋਮੀਟਰ ਤੇ ਅਸੀਂ ਪਿੰਡ ਆਏ। ਇਹ ਗੱਲ ਕਹਿੰਦਾ ਮੇਰੇ ਦਿਲ ਨੂੰ ਇੰਨੀ ਮਤਲਬ ਚੁੱਭ ਗਈ ਨਾ ਵੀ ਇੰਨੀ ਮਹਾਰਾਜ ਸਾਡੇ ਤੇ ਗਰੀਬੀ, ਇੰਨੇ ਸਾਡੇ ਮਾੜੇ ਦਿਨ, ਕੀ ਅਸੀਂ ਮਾੜਾ ਕਰਮ ਕੀਤਾ ਸੀ ਜਿਹੜਾ ਸਾਡੇ ਇੰਨੇ ਮਾੜੇ ਦਿਨ ਨੇ। ਉਹ ਲੜਕਾ ਕਹਿੰਦਾ ਵੀ ਮੈਂ ਉਸ ਦਿਨ ਤੋਂ ਮਨ ਦੇ ਵਿੱਚ ਧਾਰ ਲਿਆ ਸੀ, ਪਰਮਾਤਮਾ ਮੈਂ ਤੇਰੀ ਸੇਵਾ ਕਰਨੀ ਆ। ਲੋਕ ਕਹਿੰਦੇ ਆ ਕਿ ਤੇਰੀ ਸੇਵਾ ਕਰਕੇ ਸਾਰੇ ਦੁੱਖ ਕੱਟੇ ਜਾਂਦੇ ਆ, ਹੁਣ ਤੋਂ ਮੈਂ ਸਿਰਫ ਤੁਹਾਡੀ ਹੀ ਸੇਵਾ ਕਰਨੀ ਆ। ਕਹਿੰਦੇ ਉਹ ਵੀਰ ਨੇ ਪਿੰਡ ਸੇਵਾ ਕਰਦਿਆਂ ਕਰਦਿਆਂ ਚਿੱਤ ਭਾਵਨਾ ਦੇ ਨਾਲ ਹਰੇਕ ਮਹੀਨੇ ਸ੍ਰੀ ਦਰਬਾਰ ਸਾਹਿਬ ਵੀ ਉਹ ਜਾਣ ਲੱਗ ਪਿਆ। ਉਹਨੇ ਕੀ ਕਰਨਾ, ਜਦੋਂ ਦਿਹਾੜੀ ਦੱਪਾ ਕਰਨਾ, ਉਹਦੇ ਵਿੱਚ ਕੁਝ ਪੈਸੇ ਬਚਾ ਲਿਆ ਕਰਨੇ ਤੇ ਦਰਬਾਰ ਸਾਹਿਬ ਜਾਣਾ ਤੇ ਜਾ ਕੇ ਲੰਗਰ ਵਿੱਚ ਸਾਰੀ ਰਾਤ ਸੇਵਾ ਕਰਨੀ। ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਭਾਂਡੇ ਮਾਂਜਦੇ ਰਿਹਾ ਕਰਨਾ, ਸੇਵਾ ਕਰਦਿਆਂ ਰਿਹਾ ਕਰਨਾ। ਉਹ ਬੱਚਾ ਕਹਿੰਦਾ, ਇੱਕ ਦਿਨ ਮਹਾਰਾਜ ਦੀ ਐਸੀ ਕਲਾ ਕੌਤਕ ਵਰਤੀ, ਗੁਰੂ ਦੀ ਬਾਣੀ ਵੀ ਕਹਿੰਦਾ ਮੈਨੂੰ ਸਮਝ ਆਉਣ ਲੱਗ ਪਿਆ ਕਿ ਮੈਨੂੰ ਹੁਕਮਨਾਮਾ ਵੀ ਪੜ੍ਹਨਾ ਆ ਗਿਆ। ਮੈਂ ਆਪਣੀ ਮਾਂ ਨੂੰ ਵੀ ਹੁਕਮਨਾਮਾ ਸੁਣਾਉਣਾ ਸ਼ੁਰੂ ਕਰ ਦਿੱਤਾ, ਮੈਨੂੰ gurbani ਪੜ੍ਹਨੀ ਆ ਗਈ। ਐਸੀ ਗੁਰੂ ਰਾਮਦਾਸ ਦੀ ਕਿਰਪਾ ਹੋਈ ਕਿ ਮੈਂ ਹਰ ਰੋਜ਼ gurbani ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਸਵੇਰੇ ਸਵੇਰੇ ਸਾਰੀ ਰਾਤ ਜਦੋਂ ਮੈਂ ਸੇਵਾ ਕਰਨੀ ਤੇ ਸਵੇਰੇ ਸਵੇਰੇ ਉੱਠਣਾ ਤੇ ਗੁਰੂ ਦਾ ਨਾਮ ਜਪਣਾ। ਇੱਕ ਵਾਰ ਕੀ ਹੋਇਆ ਕਿ ਮੈਂ ਸਾਰੀ ਰਾਤ ਸੇਵਾ ਕਰਦਾ ਰਿਹਾ ਤੇ ਸਵੇਰੇ ਇਸ਼ਨਾਨ ਕਰਕੇ ਅੰਦਰੋਂ ਗੁਰੂ ਦੇ ਦਰਸ਼ਨ ਕਰਕੇ ਵਾਪਸ ਪਿੰਡ ਸੰਗਰੂਰ ਨੂੰ ਜਾਣ ਲੱਗਾ। ਕਹਿੰਦੇ ਜਦੋਂ ਮੈਂ ਮੱਥਾ ਟੇਕ ਕੇ ਵਾਪਸ ਲੰਗਰ ਹਾਲ ਤੋਂ ਨਿਕਲਣ ਲੱਗਾ ਨਾ, ਉੱਥੇ ਇੱਕ ਮੈਨੂੰ ਵਿਦੇਸ਼ ਤੋਂ ਆਈ ਹੀ ਕਹਿੰਦਾ ਫੈਮਿਲੀ ਮਿਲ ਗਈ। ਉਸ ਫੈਮਿਲੀ ਨੇ ਮੈਨੂੰ ਰੋਕ ਲਿਆ ਤੇ ਪੁੱਛਿਆ, ਪੁੱਤਰ ਲੰਗਰ ਹਾਲ ਕਿੱਥੇ ਆ? ਤੇ ਕਹਿੰਦਾ ਮੈਂ ਉਹਨਾਂ ਨੂੰ ਦੱਸ ਦਿੱਤਾ। ਤੇ ਉਹਨਾਂ ਨੂੰ ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਪੁੱਤਰ ਇੱਥੋਂ ਦੀ ਸਾਨੂੰ ਕੋਈ ਨੌਲੇਜ ਨਹੀਂ, ਤੂੰ ਸਾਨੂੰ ਨੌਲੇਜ ਦੇ ਸਕਦਾ ਵੀ ਕਿਹੜੀ ਚੀਜ਼ ਕਿੱਥੇ ਹੈ? ਤਾਂ ਕਹਿੰਦੇ ਉਹਨੇ ਕਿਹਾ ਵੀ ਮੈਂ ਜਿੰਨੀ ਕੁ ਨੌਲੇਜ ਰੱਖਦਾ ਸੀ ਨਾ, ਤਾਂ ਉਹਨਾਂ ਸਾਰਿਆਂ ਨੂੰ ਦੱਸਿਆ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕਿੱਥੋਂ ਆਉਂਦਾ? ਤਾਂ ਕਹਿੰਦੇ ਮੈਂ ਕਿਹਾ ਸੰਗਰੂਰ ਦੇ ਕੋਲੋਂ ਮੈਂ ਆਉਂਦਾ। ਤਾਂ ਉਹਨੇ ਕਿਹਾ ਵੀ ਤੂੰ ਇੱਥੇ ਪੁੱਤਰ ਰੋਜ਼ ਆਉਣਾ? ਤਾਂ ਕਹਿੰਦਾ ਵੀ ਮੈਂ ਉਸ ਫੈਮਿਲੀ ਨੂੰ ਕਿਹਾ ਕਿ ਨਹੀਂ ਜੀ, ਮੈਂ ਮਹੀਨੇ ਦੇ ਵਿੱਚ ਇੱਕ ਵਾਰ ਆਉਣਾ ਤੇ ਇੱਥੇ ਗੁਰੂ ਦੀ ਸੇਵਾ ਕਰਕੇ ਚਲਿਆ ਜਾਂਦਾ। ਕਹਿੰਦੇ ਫਿਰ ਤੂੰ ਕੀ ਅੱਜ ਸਾਨੂੰ ਦੱਸ ਸਕਦਾ ਹੈ ਵੀ ਕਿੱਥੇ ਕਿਹੜੀ ਚੀਜ਼ ਹੈ ਤੇ ਕਿੱਥੇ ਅਸੀਂ ਠਹਿਰੀਏ ਤੇ ਲੰਗਰ ਹਾਲ ਕਿੱਥੇ ਹੈ ਤੇ ਕਿੱਥੋਂ ਅਸੀਂ ਮੱਥਾ ਟੇਕਣਾ? ਤਾਂ ਕਹਿੰਦਾ ਜਿੰਨੀ ਕੁ ਮੈਨੂੰ ਨੌਲੇਜ ਸੀ ਨਾ, ਮੈਂ ਉਸ ਤਰ੍ਹਾਂ ਉਹਨਾਂ ਨੂੰ ਦੱਸ ਦਿੱਤਾ ਵੀ ਕਿ ਇੱਥੋਂ ਉੱਤਰ ਕੇ ਨਾਲ ਦੁੱਖ ਭੰਜਣੀ ਵੇਰੀ ਹੈ, ਦੂਜੇ ਪਾਸੇ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ, ਸਾਹਮਣੇ ਲਾਚੀ ਵੇਰ ਹੈ, ਇੱਦਾਂ ਪਰਕਰਮਾ ਕਰਕੇ ਅੰਦਰ ਜਾਈਦਾ। ਮੈਂ ਬਹੁਤ ਕੁਝ ਦੱਸਿਆ ਜਿੰਨਾ ਕੁ ਕੁਝ ਮੈਨੂੰ ਪਤਾ ਸੀ। ਕਹਿੰਦੇ ਉਹ ਸਾਨੂੰ ਸੁਣਦੇ ਰਹੇ। ਤਾਂ ਉਹਨੇ ਮੈਨੂੰ ਸੁਣ ਕੇ ਕਿਹਾ, ਪੁੱਤਰ ਤੇਰੇ ਕੋਲ ਜੇ ਟਾਈਮ ਆ ਤਾਂ ਸਾਨੂੰ ਦਰਸ਼ਨ ਹੀ ਕਰਾ ਦੇ, ਸਾਨੂੰ ਘੁਮਾ ਹੀ ਦੇ। ਕਹਿੰਦੇ ਵੀ ਜਦੋਂ ਮੈਂ ਹੌਲੀ ਹੌਲੀ ਜਦੋਂ ਉਹਨੂੰ ਮੇਰੇ ਨਾਲ ਗੱਲਾਂ ਕਰਨ ਲੱਗੇ ਤੇ ਮੈਂ ਉਹਨਾਂ ਨੂੰ ਪੁੱਛ ਲਿਆ, ਤੁਸੀਂ ਕਿੱਥੋਂ ਆਏ ਜੀ? ਕਹਿੰਦਾ ਉਹਨਾਂ ਨੇ ਦੱਸਿਆ ਵੀ ਅਸੀਂ ਜਰਮਨ ਤੋਂ ਆਏ ਹਾਂ। ਉਹ ਸਾਰੀ ਫੈਮਿਲੀ ਜਰਮਨ ਦੇ ਵਿੱਚ ਰਹਿ ਰਹੀ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਇੱਥੇ ਆਈ ਹੈ। ਕਹਿੰਦਾ ਮੈਂ ਉਹਨਾਂ ਨੂੰ ਲੰਗਰ ਛਕਵਾਇਆ, ਲੰਗਰ ਹਾਲ 'ਚ ਲੈ ਕੇ ਗਿਆ ਤੇ ਉੱਥੇ ਸਾਰਿਆਂ ਨੇ ਲੰਗਰ ਛਕਿਆ। ਮੈਂ ਉਹਨਾਂ ਨੂੰ ਸਾਰੇ ਹਰ ਜਗ੍ਹਾ ਤੇ ਦਰਸ਼ਨ ਕਰਵਾਏ। ਮੈਨੂੰ 3-4 ਘੰਟੇ ਲੱਗ ਗਏ ਉਹਨਾਂ ਨੂੰ ਦਰਸ਼ਨ ਕਰਵਾਉਂਦਿਆਂ। ਕਹਿੰਦੇ ਜਾਣ ਲੱਗੇ ਜਦੋਂ ਮੈਂ ਉਹਨਾਂ ਕੋਲੋਂ ਵਿਦਾ ਲੈਣ ਲੱਗਿਆ ਤਾਂ ਉਹਨਾਂ ਨੇ ਮੈਨੂੰ ਕੁਝ ਪੈਸੇ ਦੇਣੇ ਚਾਹੇ, ਪਰ ਮੈਂ ਪੈਸੇ ਨਾ ਲਏ, ਮੈਂ ਉਹਨਾਂ ਨੂੰ ਪੈਸੇ ਮੋੜ ਦਿੱਤੇ। ਪਰ ਉਹਨਾਂ ਨੇ ਮੇਰਾ ਨੰਬਰ ਲੈ ਲਿਆ। ਉਹ ਮੈਨੂੰ ਜਰਮਨ ਜਾ ਕੇ ਵੀ ਫੋਨ ਕਰਦੇ ਰਹੇ। ਉਹ ਵੀਰ ਕਹਿੰਦਾ ਜਰਮਨ ਜਾ ਕੇ ਕਹਿੰਦੇ ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਉਹ 1 ਸਾਲ ਬਾਅਦ ਆਏ ਫੇਰ। ਉਹਨਾਂ ਨੇ ਮੈਨੂੰ ਫੋਨ ਕੀਤਾ ਇੱਕ ਦਿਨ ਕਿ ਅਸੀਂ ਤੁਹਾਡੇ ਮਤਲਬ ਉਸ ਦਿਨ ਨਾ ਉਸ ਟਾਈਮ ਕੋਵਿਡ ਦਾ ਟਾਈਮ ਸ਼ੁਰੂ ਹੋ ਗਿਆ ਸੀ, ਕੋਵਿਡ ਦੇ ਦਿਨ ਸ਼ੁਰੂ ਹੋ ਗਏ ਸੀ। ਕਰੋਨਾ ਦੇ ਜਦੋਂ ਦਿਨ ਸ਼ੁਰੂ ਹੋ ਗਏ, ਕਹਿੰਦੇ ਉਹ ਜਰਮਨ ਵਾਲਿਆਂ ਨੇ ਫੇਰ ਇੱਕ ਵਾਰ ਮੈਨੂੰ ਫੋਨ ਲਾਇਆ ਤੇ ਕਿਹਾ, ਪੁੱਤਰ, ਅਸੀਂ ਤੇਰਾ ਰਿਸ਼ਤਾ ਨਾ ਸਾਡੀ ਲੜਕੀ ਨਾਲ ਕਰਨਾ ਚਾਹੁੰਦੇ ਹਾਂ। ਤੇ ਕਹਿੰਦਾ ਪਹਿਲਾਂ ਤਾਂ ਮੈਂ ਇਹ ਗੱਲ ਸੁਣ ਕੇ ਬੜਾ ਹੈਰਾਨ ਹੋ ਗਿਆ। ਫਿਰ ਮੈਂ ਉਹਨਾਂ ਨੂੰ ਕਿਹਾ, ਆਂਟੀ ਜੀ, ਅਸੀਂ ਤਾਂ ਬਹੁਤ ਗਰੀਬ ਹਾਂ, ਸਾਡਾ ਤਾਂ ਆਪਣਾ ਹੀ ਬੜਾ ਗੁਜ਼ਾਰਾ ਮੁਸ਼ਕਿਲ ਨਾਲ ਹੋ ਰਿਹਾ ਤੇ ਮੈਂ ਤੁਹਾਡੀ ਕੁੜੀ ਨੂੰ ਕਿੱਦਾਂ ਸੁਖੀ ਰੱਖ ਸਕਾਂਗਾ? ਤੁਸੀਂ ਤਾਂ ਐਸ ਬੜੀ ਕਰਦੇ ਹੋ, ਬੜਾ ਤੁਹਾਡੇ ਕੋਲ ਪੈਸਾ ਹੈ ਤੇ ਮੇਰੇ ਕੋਲ ਤਾਂ ਪੈਸਾ ਹੀ ਨਹੀਂ, ਮੈਂ ਤੁਹਾਡੀ ਧੀ ਨੂੰ ਸੁਖੀ ਨਹੀਂ ਰੱਖ ਪਾਵਾਂਗਾ। ਮੈਂ ਤੁਹਾਨੂੰ ਘਰ ਵੀ ਜੇ ਵਿਖਾਵਾਂ ਤਾਂ ਤੁਸੀਂ ਦੇਖ ਕੇ ਮੈਨੂੰ ਲਾਹਨਤ ਪਾਓਗੇ ਕਿ ਤੇਰੇ ਕੋਲ ਘਰ ਵੀ ਚੰਗਾ ਨਹੀਂ। ਉਹ ਕਹਿੰਦੇ, ਪੁੱਤ ਕੋਈ ਗੱਲ ਨਹੀਂ, ਸਾਨੂੰ ਘਰ ਨਾਲ ਨਹੀਂ, ਅਸੀਂ ਤੈਨੂੰ ਵੇਖਣਾ, ਤੂੰ ਮੁੰਡਾ ਬਹੁਤ ਚੰਗਾ, ਸਾਨੂੰ ਤੇਰੀ ਪ੍ਰਾਪਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਪ੍ਰਾਪਰਟੀ ਨਹੀਂ ਚਾਹੀਦੀ, ਸਾਨੂੰ ਚੰਗਾ ਪੁੱਤ ਚਾਹੀਦਾ। ਤੂੰ gurbani ਦੇ ਨਾਲ ਜੁੜਿਆ ਹੈ, ਗੁਰੂ ਦੇ ਨਾਮ ਨਾਲ ਜੁੜਿਆ ਹੋਇਆ ਹੈ ਤੇ ਅਸੀਂ ਤੈਨੂੰ ਆਪਣੇ ਨਾਲ ਲੈ ਜਾਵਾਂਗੇ। ਫਿਰ ਕਹਿੰਦੇ ਜਿਹੜੀ ਰਿਸ਼ਤਾ ਕਰਨ ਨੂੰ ਕਹਿੰਦੇ ਜਦੋਂ ਉਹਨੇ ਆਪਣੀ ਮਾਂ ਨੂੰ ਕਿਹਾ ਨਾ ਵੀ ਮਾਂ, ਮੇਰੇ ਨਾਲ ਜਰਮਨ ਦੇ ਲੋਕ ਨੇ ਇਸ ਤਰ੍ਹਾਂ ਜਿਹੜੇ ਗੱਲਬਾਤ ਕਰਦੇ, ਮੈਂ ਪਹਿਲਾਂ ਦੱਸਿਆ ਸੀ ਮੇਰੀ ਮਾਂ ਨੂੰ, ਉਹ ਆਪਣੀ ਧੀ ਦਾ ਰਿਸ਼ਤਾ ਮੇਰੇ ਨਾਲ ਕਰਨਾ ਚਾਹੁੰਦੇ ਆ। ਉਹਦੀ ਮਾਂ ਬੜਾ ਫੁੱਟ-ਫੁੱਟ ਰੋਈ। ਉਹਨਾਂ ਨੇ ਕਿਹਾ ਵੀ ਗੁਰੂ ਰਾਮਦਾਸ ਮਹਾਰਾਜ ਦੀ ਕੋਈ ਨਜ਼ਰ ਹੋਈ ਹੈ ਪੁੱਤ, ਤੇਰੀ ਬਾਂਹ ਫੜ ਲਈ ਗੁਰੂ ਰਾਮਦਾਸ ਨੇ। ਕਹਿੰਦੇ ਇੰਨੇ ਨੂੰ ਕੋਵਿਡ ਦੇ ਦਿਨ ਸ਼ੁਰੂ ਹੋਏ ਸੀ ਤੇ ਉਹਨਾਂ ਨੇ ਆਪਣੀ ਲੜਕੀ ਨਾਲ ਵੀ ਉਸ ਲੜਕੇ ਦੀ ਗੱਲ ਕਰਵਾ ਦਿੱਤੀ। ਉਹ ਲੜਕੇ ਨੇ ਨਾ ਉਹ ਲੜਕੀ ਦੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਤੇ ਉਹਨੂੰ ਸਾਰਾ ਘਰ-ਬਾਰ ਦਿਖਾਇਆ ਕਿ ਅਸੀਂ ਇੰਨੇ ਗਰੀਬ ਹਾਂ ਤੇ ਸਾਡਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਹੁੰਦਾ। ਉਹ ਲੜਕੀ ਨੇ ਕਿਹਾ, ਕੋਈ ਨਾ, ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਹੈ, ਤੁਹਾਨੂੰ ਪੈਸੇ ਭੇਜਣਗੇ ਤੇ ਤੁਸੀਂ ਕੋਠੀ ਪਾਉਣੀ ਸ਼ੁਰੂ ਕਰੋ। ਕਹਿੰਦੇ ਵੀ ਉਹ ਲੜਕਾ ਕਹਿੰਦਾ ਵੀ ਮੈਂ ਬੜਾ ਉਸ ਨੂੰ ਰੋਕਿਆ ਵੀ ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈਣੇ, ਪਰ ਉਹ ਲੜਕੀ ਕਹਿੰਦੀ ਵੀ ਮੈਂ ਜੇ ਵਿਆਹ ਕਰਾਉਣਾ ਤਾਂ ਮੈਂ ਇਸੇ ਲੜਕੇ ਨਾਲ ਕਰਾਉਣਾ। ਉਹਨਾਂ ਨੇ ਮੈਨੂੰ ਪੈਸੇ ਦੇਣੇ ਭੇਜਣੇ ਸ਼ੁਰੂ ਕਰ ਦਿੱਤੇ। ਕਹਿੰਦੇ ਵੀ ਲੋਕਾਂ ਨੇ ਵੀ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਕੋਲ ਰਾਤੋਂ ਰਾਤ ਇੰਨੇ ਪੈਸੇ, ਇੰਨਾ ਖਜ਼ਾਨਾ ਕਿੱਥੋਂ ਆ ਗਿਆ ਵੀ ਜਿਹੜੀ ਇਹਨਾਂ ਨੇ ਕੋਠੀ ਤਿਆਰ ਕਰ ਲਈ। ਕਹਿੰਦੇ ਫਿਰ ਉਹ ਜਦੋਂ ਸਾਡੀ ਕੋਠੀ ਤਿਆਰ ਕਰ ਲਈ ਨਾ ਅਸੀਂ, ਤੇ ਉਹ ਲੜਕੀ ਹੈ ਜਿਹੜੀ ਕਹਿੰਦੇ ਸਾਡੇ ਪਿੰਡ ਆਈ। ਲੋਕਾਂ ਨੇ ਬੜੀਆਂ ਮੈਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਕੀ ਪਤਾ ਇਹ ਕਿਹੜੀ ਲੜਕੀ ਨੂੰ ਕਿੱਥੋਂ ਲੈ ਆਇਆ, ਕੌਣ ਹੈ, ਕੀ ਕਰਦੀ ਹੋਵੇਗੀ ਜਾਂ ਨੱਚਣ ਗਾਉਣ ਵਾਲੀ ਹੋਵੇਗੀ। ਤੇ ਕਹਿੰਦੇ ਵੀ ਜਦੋਂ 15-20 ਦਿਨ ਨਿਕਲੇ ਨਾ ਤੇ ਲੜਕੀ ਦਾ ਪਰਿਵਾਰ ਵੀ ਆ ਗਿਆ। 2022 ਦੇ ਵਿੱਚ ਕਹਿੰਦਾ ਵੀ ਮੇਰਾ ਉਸ ਲੜਕੀ ਦੇ ਨਾਲ ਵਿਆਹ ਹੋ ਗਿਆ ਤੇ 6 ਕੁ ਮਹੀਨਿਆਂ ਬਾਅਦ ਗੁਰੂ ਰਾਮਦਾਸ ਨੇ ਐਸੀ ਕਿਰਪਾ ਕੀਤੀ ਕਿ ਮੈਂ ਉਸ ਲੜਕੀ ਦੇ ਨਾਲ ਜਰਮਨੀ ਚਲਾ ਗਿਆ। ਕਹਿੰਦਾ ਵੀ ਜੇ ਮੈਂ ਅੱਜ ਤੁਹਾਨੂੰ ਦੱਸਾਂ ਨਾ ਤਾਂ ਮੇਰੇ ਪਿੰਡ ਦੇ ਵਿੱਚ ਸਭ ਤੋਂ ਉੱਚੀ ਕੋਠੀ ਹੈ, ਕਿਉਂਕਿ ਉਹ ਲੜਕੀ ਨੇ ਕਿਹਾ ਸੀ ਕਿ ਕੋਠੀ ਦੇ ਉੱਤੇ ਇੱਕ ਹੋਰ ਮੰਜ਼ਿਲ ਬਣਾਓ ਤੇ ਮੈਂ ਉਹਦੇ ਉੱਤੇ ਕਹਿੰਦੇ ਇੱਕ ਹੋਰ ਮੰਜ਼ਿਲ ਬਣਾ ਦਿੱਤੀ। ਮਹਾਰਾਜ ਦੀ ਐਸੀ ਕਿਰਪਾ ਤੇ ਐਸੀ ਬਖਸ਼ਿਸ਼ ਹੋਈ ਕਿ ਉਹ ਲੜਕੀ ਦੇ ਜਰਮਨ ਨਾਲ ਜਾਣ ਨਾਲ ਮੇਰੇ ਪਿੰਡ ਦੇ ਵਿੱਚ ਮੇਰੀ ਕੋਠੀ ਸਭ ਤੋਂ ਉੱਚੀ ਹੋ ਗਈ।
ਜਿਸ ਕਾਰਨ ਮੈਂ ਅੱਜ ਉਸ ਗੁਰੂ ਰਾਮਦਾਸ ਤੇ ਕਹਿੰਦਾ ਵਿਸ਼ਵਾਸ ਰੱਖ ਕੇ, ਗੁਰੂ ਵਿੱਚ ਵਰਤ ਕੇ ਇੱਦਾਂ ਗਰੀਬੀਆਂ ਮੇਰੀਆਂ ਦੂਰ ਹੋਈ, ਇੱਦਾਂ ਮੇਰੀ ਗਰੀਬੀ ਦੂਰ ਹੋਈ ਕਿ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦਾ ਹਾਂ ਕਿ ਮੇਰੇ ਤੇ ਅੰਤਾਂ ਦੀ ਗਰੀਬੀ ਸੀ, ਉਸ ਗੁਰੂ ਰਾਮਦਾਸ ਤੇ ਮੈਂ ਵਿਸ਼ਵਾਸ ਰੱਖਿਆ, ਪਾਤਸ਼ਾਹ ਤੇ ਵਿਸ਼ਵਾਸ ਰੱਖਿਆ ਤੇ ਮੇਰੀ ਗਰੀਬੀ ਦੂਰ ਹੋ ਗਈ। ਆਪਾਂ ਕਈ ਵਾਰ ਕੀ ਕਰਦੇ ਆ ਕਿ ਸਾਨੂੰ ਵਿਸ਼ਵਾਸ ਹੀ ਟੁੱਟ ਜਾਂਦਾ, ਜਦੋਂ ਸਾਨੂੰ ਸਾਲ 2 ਸਾਲ ਲੰਘਦੇ ਆ ਨਾ ਤੇ ਸਾਡਾ ਵਿਸ਼ਵਾਸ ਟੁੱਟ ਜਾਂਦਾ ਕਿ ਗੁਰੂ ਸਾਡੀ ਸੁਣਦਾ ਹੀ ਨਹੀਂ। ਗੁਰੂ ਦੀ ਸੇਵਾ ਤੇ ਭਾਵਨਾ ਤੇ ਜੇਕਰ ਅਸੀਂ ਵਿਸ਼ਵਾਸ ਰੱਖੀਏ ਨਾ, ਅੰਦਰੋਂ ਦਿਲ ਸਾਫ਼ ਹੋਣਾ ਚਾਹੀਦਾ, ਨੀਅਤ ਸ਼ੁੱਧ ਹੋਣੀ ਚਾਹੀਦੀ ਹੈ। ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੋ ਨੀਅਤ ਰਾਸ ਕਰੇ। ਕਿਸੇ ਨਾਲ ਬੇਈਮਾਨੀ ਨਾ ਕਰੋ, ਧੋਖਾ ਨਾ ਕਰੋ, ਨਾਮ ਜਪੋ, ਗੁਰੂ ਤੇ ਆਸ ਭਰੋਸਾ ਰੱਖੋ। ਮੈਂ ਖੁਦ ਤੁਹਾਨੂੰ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਉਹ ਵੀਰ ਕਹਿੰਦਾ ਨਾ ਕਿ ਮੇਰੀ ਇਹ ਜੋ ਮੈਂ ਤੁਹਾਨੂੰ ਦੱਸਿਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਗੁਰੂ ਦੇ ਨਾਲ ਲੱਗ ਸਕਣ। ਕਹਿੰਦਾ ਵੀ ਮੇਰੀ ਮਾਂ ਨੇ 25 ਸਾਲ ਗਰੀਬੀ ਦੇ ਵਿੱਚ ਕੱਟੇ, ਫਿਰ ਜਾ ਕੇ ਮੇਰੀ ਮਾਂ ਦੀ ਸੁਣੀ, ਸਾਡੀ ਸੁਣੀ। ਤੇ ਕਹਿੰਦਾ ਬੰਦਾ 1 ਸਾਲ ਕੀ 2 ਦਿਨ ਵੀ ਮੰਗ ਕੇ ਨਾ ਗੁਰੂ ਤੋਂ, 1 ਮਹੀਨਾ ਮੰਗ ਕੇ ਜੇ ਨਹੀਂ ਮੰਗ ਪੂਰੀ ਹੁੰਦੀ ਤੇ ਗੁਰੂ ਤੋਂ ਮੁੱਖ ਮੋੜ ਲੈਂਦਾ। ਗੁਰੂ ਸਭ ਕੁਝ ਦਿੰਦਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ ਏਹਾ ਊਹਾ ਸੱਚ ਹੋਵੇ। ਬੰਦਾ ਚਾਹੁੰਦਾ ਮੇਰੀਆਂ ਇੱਛਾਵਾਂ ਪੂਰੀਆਂ ਹੋਣ, ਕਹਿੰਦੇ ਹੋ ਜਾਣਗੀਆਂ। ਆਖਰੀ ਗੱਲ ਸੁਣਿਓ ਧਿਆਨ ਨਾਲ, ਮੈਨੂੰ ਸਾਰੇ ਸੁੱਖ ਮਿਲਣ। ਤੁਸੀਂ ਇੱਕ ਸੁੱਖ ਤੇ ਨਹੀਂ ਮੰਗਣਾ ਹੈ, ਸਾਰੇ ਮੰਗਣਾ ਹੈ। ਇੱਕ ਮੰਗਾਂਗਾ ਤਾਂ ਦੂਜਾ ਦੁੱਖ ਵੀ ਆ ਜਾਣਾ, ਸੁੱਖ ਵੀ ਆ ਜਾਣਾ। ਫਿਰ ਮਹਾਰਾਜ ਸਾਰੇ ਸੁੱਖ ਦਿਓ, ਘਰ 'ਚ ਸਾਰੀਆਂ ਇੱਛਾਵਾਂ ਪੂਰੀਆਂ ਕਰੋ। ਆਪਾਂ ਗੁਰੂ ਨੂੰ ਕਹਿ ਦਿੱਤਾ, ਹੁਣ ਜੋ ਗੁਰੂ ਨੇ ਕਿਹਾ ਉਹ ਤਾਂ ਆਪਾਂ ਸੁਣਦੇ ਹੀ ਨਹੀਂ। ਅਰਦਾਸ ਕਰਕੇ ਚਲੇ ਗਏ, ਆਪਣੀ ਮੰਗ ਰੱਖ ਕੇ ਚਲੇ ਗਏ, ਜੋ ਗੁਰੂ ਨੇ ਕਿਹਾ ਉਹ ਸੁਣਿਓ। ਜਾਂ ਤੇਰੀਆਂ ਇੱਛਾ ਵੀ ਪੂਰੀਆਂ ਹੋਣਗੀਆਂ, ਤੈਨੂੰ ਸਾਰੇ ਸੁੱਖ ਮਿਲਣਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵੀ ਹੋਣਗੇ, ਪਰ ਤੈਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਆ, ਗੁਰੂ ਦੇ ਉੱਤੇ ਆਸ ਡੋਰੀ ਰੱਖਣੀ ਪੈਣੀ ਆ, ਗੁਰੂ ਤੇ ਵਿਸ਼ਵਾਸ ਰੱਖਣਾ ਪੈਣਾ। ਜੇਕਰ ਅਸੀਂ ਗੁਰੂ ਤੇ ਵਿਸ਼ਵਾਸ ਰੱਖਾਂਗੇ ਨਾ, ਤਾਂ ਦੁਨੀਆ ਦੀ ਕੋਈ ਐਸੀ ਮੰਗ ਨਹੀਂ ਜਿਹੜੀ ਸਾਡੀ ਪੂਰੀ ਨਾ ਹੋਵੇਗੀ, ਕੋਈ ਐਸੀ ਇੱਛਾ ਨਹੀਂ ਜਿਹੜੀ ਸਾਡੀ ਗੁਰੂ ਪੂਰੀ ਨਾ ਕਰੇਗਾ। ਮੈਂ ਤੁਹਾਡੇ ਤੱਕ ਇਹ ਵੀਰ ਦੀ ਗੱਲ ਤਾਂ ਸਾਂਝੀ ਕੀਤੀ, ਕਹਾਣੀ ਤਾਂ ਸਾਂਝੀ ਕੀਤੀ ਕਿ ਉਸ ਵੀਰ ਦੀ ਮਾਂ ਦਾ ਕਿੱਡਾ ਜਿਗਰਾ ਹੋਣਾ, ਜਿਹਨੇ ਆਪਣੇ ਸ਼ਰੀਕਾਂ ਦੇ ਘਰ ਰਹਿ ਕੇ ਆਪਣੇ ਧੀਆਂ ਪੁੱਤਾਂ ਨੂੰ ਪਾਲਿਆ। ਬੜਾ ਕੁਝ ਸੁਣ ਕੇ ਉਹ ਵੀਰ ਖੁਦ ਕਹਿੰਦਾ ਕਿ ਵੇਖੋ, ਮੈਂ ਖੁਦ ਅੱਖੀਂ ਆਪਣੇ ਚਾਚੇ ਤਾਇਆਂ ਨੂੰ ਸਾਡੀ ਮਾਂ ਨੂੰ ਗਾਲਾਂ ਕੱਢਦਿਆਂ ਸੁਣਿਆ ਸੀ, ਸਾਨੂੰ ਗਾਲਾਂ ਕੱਢਦਿਆਂ ਸੁਣਿਆ ਸੀ, ਕਿਉਂਕਿ ਸਾਡੇ ਤੇ ਅੰਤਾਂ ਦੀ ਗਰੀਬੀ ਸੀ। ਪਰ ਉਸ ਗੁਰੂ ਰਾਮਦਾਸ ਦਾ ਮੈਂ ਕਦੇ ਕੋਈ ਦੇਣ ਨਹੀਂ ਦੇ ਸਕਦਾ ਜਿੰਨੀ ਗੁਰੂ ਰਾਮਦਾਸ ਜੀ ਨੇ ਮੇਰੇ ਤੇ ਅੱਜ ਕਿਰਪਾ ਕਰ ਦਿੱਤੀ ਹੈ।
ਸਿੱਧਾ ਕਈ ਵਾਰ ਮਹਾਰਾਜ ਹੁਕਮਨਾਮਾ ਦਿੰਦੇ ਆ, ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਪੜੋ ਇੱਛਾ ਪੂਰਕ ਸਰਬ ਸੁਖ ਦਾਤਾ। ਹਰ ਜਾ ਕੇ ਵਸੇ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ। ਮੇਰੇ ਮਹਾਰਾਜ ਕੀ ਕਰਨ ਕਹਿੰਦੇ ਆ, ਜਪ ਮਨ ਸਤਨਾਮ, ਜਪ ਮਨ ਸਤਨਾਮ, ਜਪ ਮਨ ਸਤਨਾਮ, ਜਪ ਮਨ ਸਤਨਾਮ, ਜਪ ਮਨ ਸਤਨਾਮ। ਇੱਕ ਦਿਨ ਨਹੀਂ, ਸਦਾ ਜਪ ਮਨ ਸਤਨਾਮ। ਹਲਤ ਪਲਤ ਮੁਖ ਉਜਲ ਹੋਈ, ਨਿਤ ਧਿਆਈਏ ਹਰ ਪੁਰਖ ਨਿਰੰਜਣਾ। ਨਿਤ ਸਦਾ, ਦੋ ਸ਼ਬਦ ਵਰਤੇ ਗਏ ਨੇ gurbani 'ਚ, ਨਿਤ ਤੇ ਸਦਾ। ਭਾਈ ਸਦਾ ਜਪੀਦਾ ਗੁਰੂ ਦਾ ਨਾਮ, ਤਾਂ ਜੋ ਸਾਡੀ ਇੱਛਾ ਪੂਰੀ ਹੋ ਜਾਵੇ। ਸਾਨੂੰ ਗੁਰੂ ਤੋਂ ਮੁਖ ਨਹੀਂ ਮੋੜਨਾ ਚਾਹੀਦਾ ਕਿ ਸਾਡੀ ਤਾਂ ਇੱਛਾ ਹੀ ਨਹੀਂ ਪੂਰੀ ਹੋਈ, ਅਸੀਂ ਤਾਂ ਗੁਰੂ ਅੱਗੇ ਅਰਦਾਸਾਂ ਕਰ ਕਰ ਥੱਕ ਚੁੱਕੇ ਹਾਂ। ਸਾਡਾ ਕੋਈ ਐਸਾ ਮਾੜਾ ਕਰਮ ਸੀ ਜੋ ਗੁਰੂ ਨੇ ਸਾਨੂੰ ਉਸ ਟਾਈਮ ਹੀ ਦੇਣੀ ਹੈ ਸਾਨੂੰ ਫਲ, ਜਿਸ ਟਾਈਮ ਸਾਡੇ ਲਈ ਚੰਗਾ ਹੋਵੇਗਾ। ਬਸ ਗੁਰੂ ਤੇ ਆਸ ਰੱਖਣੀ ਹੈ। ਜੇਕਰ ਤੁਸੀਂ ਗੁਰੂ ਤੇ ਆਸ ਰੱਖੀ ਹੈ ਨਾ, ਤਾਂ ਤੁਸੀਂ ਸਮਝ ਲਿਓ ਤੁਹਾਡਾ ਪੱਕਾ ਇੱਕ ਨਾ ਇੱਕ ਦਿਨ ਕੁਝ ਨਾ ਕੁਝ ਤੁਹਾਡੇ ਨਾਲ ਵੱਡਾ ਵਾਪਰਨ ਵਾਲਾ ਹੈ। ਜੇਕਰ ਤੁਸੀਂ ਗੁਰੂ ਤੇ ਆਸ ਰੱਖ ਕੇ ਕਿਸੇ ਹੋਰ ਬੰਨੇ ਇੱਧਰ ਉੱਧਰ ਝਾਕ ਰਹੇ ਹੋ, ਤਾਂ ਸਮਝ ਲਓ ਤੁਹਾਡਾ ਬੇੜਾ ਡੁੱਬਣ ਵਾਲਾ ਹੀ ਹੈ। ਬਸ ਇਹੋ ਹੱਥ ਜੋੜ ਬੇਨਤੀ ਕਰਦੀ ਹਾਂ ਸਾਰੇ ਭੈਣ ਭਰਾਵਾਂ ਅੱਗੇ ਕਿ ਆਪਣੇ ਗੁਰੂ ਤੇ ਵਿਸ਼ਵਾਸ ਰੱਖੋ। ਜੇਕਰ ਤੁਹਾਡੀ ਇੱਛਾ 2 ਦਿਨਾਂ 'ਚ ਨਹੀਂ ਪੂਰੀ ਹੋਈ, ਮਹੀਨੇ 'ਚ ਨਹੀਂ ਪੂਰੀ ਹੋਈ, ਸਾਲ 'ਚ ਨਹੀਂ ਪੂਰੀ ਹੋਈ, ਤਾਂ ਸਮਝੋ ਤੁਹਾਨੂੰ ਗੁਰੂ ਨੇ ਕੁਝ ਵੱਡਾ ਦੇਣਾ ਹੈ। ਬਸ ਤੁਸੀਂ ਸਬਰ ਰੱਖਣਾ। ਸਬਰ ਇੱਕ ਐਸੀ ਚੀਜ਼ ਹੈ, ਜੇਕਰ ਬੰਦਾ ਰੱਖ ਗਿਆ ਤਾਂ ਉਸ ਨੂੰ ਸਭ ਕੁਝ ਮਿਲ ਗਿਆ ਤੇ ਤਰ ਗਿਆ। ਜੇਕਰ ਸਬਰ ਉਸ ਦਾ ਟੁੱਟ ਗਿਆ ਤਾਂ ਉਹ ਬੰਦਾ ਡੁੱਬ ਗਿਆ। ਸੋ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖ ਕੇ ਵੀ ਸੈਂਡ ਕਰਿਆ ਕਰੋ। ਜੇਕਰ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਵੱਡੀ ਭੈਣ ਸਮਝ ਕੇ ਜ਼ਰੂਰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।